ਗੱਲ ਆ ਵੀ ਇਹਨਾਂ ਨੂੰ ਥੱਲੇ ਜੋੜ ਕਰੀਏ, ਪਰ ਨਾ ਨੈਟ ਉਨੀ ਛੇਤੀ ਵੀਡੀਓ ਚੜ੍ਹਦੀ ਨਹੀਂ, ਕੰਪਿਊਟਰ ਤੇ ਚੜ੍ਹਦੀ। ਇਸ ਕਰਕੇ ਆ ਜਿਹੜੇ ਆਂਹਦੇ ਨੇ ਵੀ ਅਸੀਂ ਪੰਥਕ ਹੋਣ ਵਾਲੇ ਨੇ, ਪੰਥ ਵੀ ਅਸੀਂ ਪੰਥ ਦੇ ਬੜੇ ਰਾਖੇ ਆ, ਅਸੀਂ ਪੰਥਕ ਆ। ਪੰਥਕ ਵਾਲਿਆਂ ਦੀਆਂ ਤੁਸੀਂ ਫੋਟੋਆਂ ਵੇਖ ਲਓ, ਮੈਂ ਤੁਹਾਨੂੰ ਸਾਰੀਆਂ ਵੀਡੀਓ ਇਹਨਾਂ ਦੀਆਂ ਸਾਰੀਆਂ ਕੱਲੀਆਂ ਕੱਲੀਆਂ ਵਿਖਾਉਣਾ ਮੈਂ ਵਾਲਿਆਂ ਦੀਆਂ। ਯਾਰ ਇਹਨਾਂ ਨੂੰ ਵੋਟਾਂ ਮੈਂ ਵੀ ਪਾਉਣਾ, ਮੈਂ ਇਹ ਨਹੀਂ ਗੱਲ ਇਹਨਾਂ ਨਾਲ ਵੋਟਾਂ ਨਹੀਂ ਪਾਉਂਦੇ, ਪਰ ਮੈਂ ਇੱਕ ਗੱਲ ਆਣਾ, ਇਹਨਾਂ ਨੂੰ ਸ਼ਰਮ ਵੇਖ ਲਓ ਮਾਸਾ ਨਹੀਂ ਆਉਂਦੀ ਵੀ ਬੰਦਾ ਪੁੱਛੇ ਵੀ ਆਹ ਜਿਹੜੀ ਹੁਣ ਬੀਬਾ ਹਰਸਿਮਰਤ ਕੌਰ ਬਾਦਲ ਜਾ ਕੇ ਤੇ ਆ ਡੇਰੇ ਦੇ ਸਾਧ ਦੇ ਖਲੋਤੀ ਏ, ਇਹ ਬੰਦਾ ਪੁੱਛੇ ਵੀ ਤੈਨੂੰ ਵੋਟਾਂ ਪਾ ਕੇ ਤੇ ਤੈਨੂੰ ਸੀਟਾਂ ਲੈ ਕੇ ਤੇ ਤੈਨੂੰ ਜਿਤਾ ਦੇਗਾ, ਤੁਹਾਨੂੰ ਇਹ ਜਿਤਾ ਦੇਗਾ? ਜੇ ਤੁਹਾਨੂੰ ਗੁਰੂ ਰਾਮਦਾਸ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਤੁਹਾਨੂੰ ਯਕੀਨ ਨਹੀਂ, ਆਪਦੇ ਪਿਓ ਤੇ ਯਕੀਨ ਨਹੀਂ, ਤੇ ਤੁਹਾਨੂੰ ਆ ਜਿਹੜੇ ਬੰਦੇ ਦੇ ਬੁੱਤ ਤੇ ਆ ਜਿਹੜੇ ਡੇਰੇ ਨੇ ਤੇ ਤੁਹਾਨੂੰ ਇਹਨਾਂ ਦੇ ਯਕੀਨ। ਇਹੋ ਚੀਜ਼ਾਂ ਹੀ ਇਹਨਾਂ ਨੂੰ ਲੈ ਕੇ ਬਹਿ ਗਈਆਂ ਨੇ। ਨਾਲੇ ਭਾਈ ਅੰਮ੍ਰਿਤਪਾਲ ਨੂੰ ਕਹਿ ਦਿਆ ਜੇ ਵੀ ਉਹ ਚਲਾ ਜਾਏਗਾ ਇਸ ਤਰ੍ਹਾਂ ਡੇਰਿਆਂ ਤੇ ਜਾ ਕੇ ਤੇ ਵੋਟਾਂ ਮੰਗ ਲਏਗਾ, ਨਾਲੇ ਉਹਨੂੰ ਕਹਿ ਦਿਆ ਜੇ ਉਹ ਚਲੇ ਜਾਣਗੇ ਜਾ ਕੇ ਵੋਟਾਂ ਮੰਗ ਲੈਣਗੇ। ਇਹ ਡੇਰਿਆਂ ਤੇ ਜਾ ਕੇ ਨਾ ਮੱਥੇ ਟੇਕ ਕੇ ਤੇ ਵੋਟਾਂ ਨਹੀਂ ਮਿਲਦੀਆਂ ਹੁੰਦੀਆਂ। ਜੇ ਲੱਛਣ ਚੰਗੇ ਕਰੀਏ ਤੇ ਔਗਣ ਚੰਗੇ ਕਰੀਏ ਨਾ, ਤੇ ਲੋਕ ਵੋਟਾਂ ਆਪਦੇ ਆਪ ਹੀ ਬੀਬਾ ਪਾ ਦਿੰਦੇ ਨੇ। ਪਰ ਤੁਸੀਂ ਲੋਕ ਜਿਹੜੇ ਨੇ ਨਾ, ਤੁਸੀਂ ਗਿੜਕੜ ਵਾਂਗੂ ਰੰਗ ਪੰਜ ਮਿੰਟ 'ਚ ਬਦਲ ਜਾਂਦੇ ਜੇ, ਤੁਹਾਡਾ ਗੁਰੂ ਪੀਰ ਹੀ ਹੈ ਨੀਗਾ। ਸ਼ਰਮ ਆਉਂਦੀ ਜਦੋਂ ਤੁਹਾਨੂੰ ਇਹ ਗੱਲ ਕਹੀਦੀ ਨਾ, ਤੇ ਅਗਲਾ ਦਾ ਤੁਸੀਂ ਅਕਾਲੀ ਜੇ, ਜਦੋਂ ਵੀ ਆ ਵੇਖ ਲਓ ਮੈਨੂੰ ਕੱਲ੍ਹ ਪਾਈ ਫੋਟੋਆਂ, ਮੈਨੂੰ ਉਹਦਾ ਤੂੰ ਇਹਦਾ ਕਾਲੀ ਕਾਲੀ ਕਰਦਾ ਰਹਿਣਾ, ਵੇਖ ਲੈ ਤੇਰੇ ਅਕਾਲੀਆਂ ਦੀਆਂ ਕਰਤੂਤਾਂ। ਪਰ ਤੁਹਾਨੂੰ ਨਹੀਂ ਇਸ ਚੀਜ਼ ਦੀ ਮਾੜੀ ਮੋਟੀ ਵੀ ਲੋਕਾਂ ਨੂੰ ਸ਼ਰਮ ਆਉਂਦੀ ਵੀ ਅਸੀਂ ਇਹ ਡੇਰੇਵਾਦ ਤੋਂ ਬੰਦ ਕਰੀਏ। ਜੇ ਤੁਸੀਂ ਇਹਨਾਂ ਡੇਰਿਆਂ ਤੇ ਜਾਣਾ ਹੈ ਨਾ, ਕਾਂਗਰਸ ਦੇ ਲੀਡਰ ਲੱਖ ਵੇਰਾਂ ਜਾਣ, ਝਾੜੂ ਵਾਲੇ ਲੱਖ ਵੇਰਾਂ ਜਾਣ, ਪਰ ਤੁਹਾਡਾ ਫਰਜ਼ ਨਹੀਂ ਬਣਦਾ। ਅਕਾਲੀ ਦਲ, ਅਕਾਲੀ ਦਲ ਜਿਹੜੀ ਨਾ, ਅਕਾਲੀ ਦਲ, ਪਹਿਲਾਂ ਇਹ ਵੇਖੋ ਵੀ ਅਕਾਲੀ ਦਲ ਦਾ ਮਤਲਬ ਕੀ ਹੈ, ਠੀਕ ਹੈ। ਹਰਿਮੰਦਰ ਸਾਹਿਬ ਦੀ ਪਾਰਟੀ, ਹਰਿਮੰਦਰ ਸਾਹਿਬ ਤੋਂ ਤੁਸੀਂ ਉੱਥੇ ਮੱਥੇ ਟੇਕ ਕੇ ਉੱਥੇ ਸਭ ਕੁਝ ਕਰਕੇ ਤੇ ਤੁਹਾਨੂੰ ਉਹਦੇ ਤੇ ਯਕੀਨ ਨਹੀਂ, ਤੇ ਤੁਸੀਂ ਆ ਇੱਕ ਦੁੱਕੀ ਦੁੱਕੀ ਦੇ ਜਿਹੜੇ ਸਾਧ ਨੇ, ਤੁਸੀਂ ਇਹਨਾਂ ਦੇ ਡੇਰਿਆਂ ਤੇ ਤੁਰੇ ਫਿਰਦੇ ਜੀ। ਇੱਕ ਨਹੀਂ ਤੰਦ ਨਹੀਂ ਤਾਣੀ ਉਲਝੀ। ਵੇਖਿਆ ਜੀ ਮਜੀਠੀਆ ਇੱਕ ਥਾਂ ਤੇ ਜਾ ਕੇ ਤੇ ਮੱਥੇ ਤੇ ਤਿਲਕ ਲਵਾਈ ਜਾਂਦਾ, ਇੱਕ ਥਾਂ ਤੇ ਸੁਖਬੀਰ ਲਵਾਈ ਜਾਂਦਾ, ਇੱਕ ਥਾਂ ਤੇ ਇੱਕ ਸਾਧ ਇਹਦੇ ਉਹਦੇ ਜਾ ਕੇ ਸੁਖਬੀਰ ਉਹਦੇ ਜਾ ਕੇ ਗੋਡਿਆਂ 'ਚ ਬੈਠਾ ਹੈ। ਕੀ ਉਹਨਾਂ ਦੀਆਂ ਵੋਟਾਂ ਨਾਲ ਤੁਸੀਂ ਜਦੋਂ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ, ਸਾਰਾ ਕੁਝ ਕੀਤਾ, ਉਦੋਂ ਪਿੱਛੇ ਲੈ ਲਈਆਂ ਸੀ ਵੋਟਾਂ? ਵੋਟਾਂ ਲੈ ਕੇ ਤੇ ਜਿੱਤ ਗਏ ਸਾਜੇ। ਫਿਰ ਬਾਅਦ ਦੇ ਵਿੱਚ ਬੀਜੇਪੀ ਨੂੰ ਲੈ ਬਾਹਰ ਲੈ ਕੇ ਆਈ ਬੀਜੇਪੀ, ਜਿੱਤ ਗਈ ਸੀ ਬੀਜੇਪੀ ਨੇ, ਜਿਤਾ ਲਏ ਸੀ ਬੰਦੇ ਆਪਦੇ। ਵੋਟਾਂ ਲੋਕਾਂ ਨੇ ਪਾਉਣੀਆਂ ਨੇ। ਇਹ ਸਿੱਖ ਕੌਮ ਏ, ਇਹ ਗਦਾਰ ਕੌਮ ਨਹੀਂ ਹੈਗੀ, ਤੁਹਾਡੇ ਲੀਡਰਾਂ ਵਰਗੇ ਗਦਾਰ ਨਹੀਂ ਹੈਗੇ ਲੋਕ ਇਹ।
ਵੀ ਗਦਾਰੀਆਂ ਕਰਨਗੇ। ਇਹ ਤੁਸੀਂ ਆਪਦਾ ਬੇੜਾ ਆਪ ਹੀ ਗਰਕ ਕਰ ਲੈਂਦੇ ਆ। ਤੁਹਾਨੂੰ ਪਤਾ ਨਹੀਂ ਕੀ ਹੈ, ਤੁਹਾਨੂੰ ਗੁਰੂ ਮਹਾਰਾਜ ਦੇ ਠੀਕ ਆ, ਤੁਸੀਂ ਜਾਓ ਡੇਰਿਆਂ ਤੇ ਜਾ ਕੇ ਵੋਟ, ਪਹਿਲੀ ਗੱਲ ਤਾਂ ਤੁਹਾਡਾ ਕੰਮ ਹੀ ਨਹੀਂ ਡੇਰਿਆਂ ਦੇ ਵੋਟ ਮੰਗਣਾ। ਜੇ ਤੁਸੀਂ ਚੱਜ ਦੇ ਕੰਮ ਕਰੋ, ਚੰਗੇ ਕੰਮ ਕਰੋ, ਤੇ ਲੋਕ ਤੁਹਾਨੂੰ ਆਪਦੇ ਆਪ ਹੀ ਵੋਟਾਂ ਪਾਉਣ। ਹੁਣ ਭਾਈ ਅੰਮ੍ਰਿਤਪਾਲ ਨੇ ਲੋਕਾਂ ਦੇ ਮੁੰਡਿਆਂ ਦੇ ਨਸ਼ੇ ਛਡਾਏ, ਚਿੱਟਾ ਛਡਾਇਆ, ਸਾਨੂੰ ਇਹ ਨਹੀਂ ਪਤਾ ਹਾਰੇ ਕਿ ਜਿੱਤੇ, ਪਰ ਅੱਜ ਜਿਹੜਾ ਨਾ ਤੇ ਅੱਜ ਜਿਹੜੇ ਤੁਸੀਂ ਤਿੰਨ ਤਿੰਨ ਵੇਰਾ ਜਿੱਤੇ ਜੇ, ਵਿਰਸੇ ਵਲਟੋਹੇ ਵਰਗਾ ਤੇ ਆ ਕੁਲਬੀਰ ਜੀਰੇ ਵਰਗਾ, ਤੁਹਾਨੂੰ ਬੜੀ ਭੈੜੀ ਤਰ੍ਹਾਂ ਜਵਾਬ ਮਿਲੇਗਾ। ਤੁਸੀਂ ਹੇਰਾ ਫੇਰੀ ਕੋਈ ਵੋਟਾਂ 'ਚ ਕਰਾ ਜਾਓ, ਮਸ਼ੀਨਾਂ 'ਚ ਕਰਾ ਜਾਓ ਤੇ ਗੱਲ ਵੱਖਰੀ ਹੈ, ਤੁਹਾਨੂੰ ਬੜੀ ਭੈੜੀ ਤਰ੍ਹਾਂ ਜਵਾਬ ਮਿਲੇਗਾ। ਹਲਕੇ ਜੋ ਮਹੀਨੇ ਸਾਰੇ ਨੂੰ ਪੰਜ ਕਿ ਛੇ ਸੱਤ ਮਹੀਨੇ ਮਿਲੇ ਨੇ ਸਾਰੇ ਪੰਜਾਬ ਦੇ ਵਿੱਚ, ਕੋਈ ਉਹਨੇ ਕਿਸੇ ਨੂੰ ਗ੍ਰਾਂਟ ਨਹੀਂ ਦਿੱਤੀ, ਕੋਈ ਉਹਨੇ ਕਿਸੇ ਦੀਆਂ ਗਲੀਆਂ ਨਹੀਂ ਕਰਾਈਆਂ ਪੱਕੀਆਂ, ਕੋਈ ਉਹਨੇ ਕਿਸੇ ਦੀਆਂ ਨਾਲੀਆਂ ਨਹੀਂ ਪੱਕੀਆਂ ਕਰਾਈਆਂ। ਭਾਈ ਅੰਮ੍ਰਿਤਪਾਲ ਨੇ ਉਹਨੇ ਸਿਰਫ ਲੋਕਾਂ ਦੀ ਗੱਲ ਕੀਤੀ, ਚਿੱਟਾ ਛਡਾਉਣ ਦੀ ਗੱਲ ਕੀਤੀ, ਧੀਆਂ ਉਜੜੀਆਂ ਵਸਾਉਣ ਦੀ ਗੱਲ ਕੀਤੀ, ਉਹ ਇਹ ਗੱਲਾਂ ਕੀਤੀਆਂ ਸੀ। ਉਹ ਯਾਰ ਤੁਹਾਡੇ ਕੋਲ ਤਾਂ ਰਾਜ ਭਾਗ ਏ, ਤੁਹਾਡੇ ਕੋਲ ਤਾਂ ਰੁਪਈਏ ਨੇ, ਤੁਹਾਡੇ ਕੋਲ ਤਾਂ ਪੈਸੇ ਸੀ, ਤੇ ਜੇ ਤੁਸੀਂ ਚੰਗੇ ਕੰਮ ਕਰੋ ਤੇ ਤੁਹਾਨੂੰ ਡੇਰਿਆਂ ਦੇ ਛੱਡ ਕੇ ਤੁਹਾਨੂੰ ਲੋੜ ਹੀ ਨਾ ਪਵੇ ਧੱਕੇ ਖਾਣ ਦੀ, ਲੋਕਾਂ ਦੇ ਘਰਾਂ ਦੇ ਵਿੱਚ ਜਾਣ ਦੀ। ਲੋਕ ਤੁਹਾਨੂੰ ਆਪ ਆਖਣ ਵੀ ਤੁਸੀਂ ਖੜੋਵੋ ਵੋਟਾਂ, ਵੀ ਤੁਸੀਂ ਖੜੋਵੋ, ਤੁਹਾਨੂੰ ਵੋਟਾਂ ਪਾਉਣੇ ਆ, ਤੁਸੀਂ ਖੜੋਵੋ, ਤੁਸੀਂ ਚੰਗੇ ਕੰਮ ਕੀਤੇ ਨਹੀਂ ਤਾਂ ਤੁਹਾਨੂੰ ਵੋਟ ਪਾਵਾਂਗੇ। ਅਗਲਿਆਂ ਦੇ ਮੂੰਹ ਚੋਂ ਆਹ ਗੱਲ ਨਿਕਲੇ। ਪਰ ਤੁਸੀਂ ਆਪਦੇ ਉਸ ਉਸ ਔਕਾਤ ਤੇ ਰਹਿੰਦੇ ਹੀ ਨਹੀਂ ਗੇ। ਭਗਵੰਤ ਮਾਨ ਨੇ ਵੀ ਇਹ ਕੁਛ ਕੀਤਾ ਸੀ ਉਦੋਂ ਵੀ ਮੈਂ ਲੋਕਾਂ ਤੋਂ ਜਾ ਕੇ ਵੋਟ ਮੰਗਣੀ ਨਹੀਂ ਗੀ। ਇਹ ਗੱਲਾਂ ਦਾ ਵੀ ਮੈਂ ਵੋਟ ਨਹੀਂ ਮੰਗਣੀ ਤੇ ਮੈਂ ਚੰਗੇ ਕੰਮ ਕਰਾਂਗਾ, ਤੇ ਕੰਮ ਉਹਦੇ ਤੋਂ ਵੀ ਚੰਗਾ ਕੋਈ ਨਹੀਂ ਹੋਇਆ, ਉਹ ਵੀ ਤੇਰਾਂ ਜ਼ੀਰੋ ਹੋਵੇਗਾ ਐਤਕੀ। ਤੇ ਜੋ ਉਹਨੇ ਵੀ ਚੰਗੇ, ਉਹਨੇ ਤੇਰਾਂ ਜ਼ੀਰੋ ਉਹਨੇ ਕਿਉਂ ਹੋਣਾ? ਜਿਹਨੂੰ ਦੋ ਪਰਸੈਂਟ ਆਬਾਦੀ ਆਂਦੇ ਨੇ ਨਾ, ਜਿਹਨੂੰ ਦੋ ਪਰਸੈਂਟ ਆਬਾਦੀ ਕਹਿੰਦੇ ਨੇ, ਇਹ ਫੱਟੀ ਪੋਜ ਦਿੰਦੀ ਜਿਹੜੇ ਪਾਸੇ ਨੂੰ ਵੀ ਹੋ ਜੇ। ਸਾਨੂੰ ਇਸ ਚੀਜ਼ ਦਾ ਨਹੀਂ ਪਤਾ, ਭਾਵੇਂ ਦੋ ਪਰਸੈਂਟ ਨੇ, ਭਾਵੇਂ ਇੱਕ ਪਰਸੈਂਟ ਨੇ, ਭਾਵੇਂ ਨੇ ਅੱਧਾ ਪਰਸੈਂਟ, ਪਰ ਇਹ ਜਿਹੜੇ ਪਾਸੇ ਹੋ ਜਾਂਦੇ ਉਸ ਪਾਸੇ ਫੱਟੀ ਪੋਜ ਦਿੰਦੇ ਨੇ, ਇਹ ਲਿਹਾਜ਼ ਨਹੀਂ ਕਰਦੇ। ਠੀਕ ਹੈ। ਤੇ ਤੁਸੀਂ ਜਾ ਕੇ ਸਾਧਾਂ ਦੇ ਡੇਰਿਆਂ ਦੇ ਮੱਥੇ ਟੇਕਦੇ ਫਿਰਦੇ ਜੇ, ਤੇ ਉਹ ਜੋ ਤੁਸੀਂ ਦਰਬਾਰ ਸਾਹਿਬ ਨੂੰ ਖਾ ਗਏ ਜੇ, ਪੈਸਾ ਤੁਸੀਂ ਉੱਥੋਂ ਖਾਂਦੇ ਜੇ, ਜੇ ਕੋਈ ਤੁਹਾਡੇ ਘਰੇ ਕੋਈ ਮਰਗ ਹੋ ਜਾਂਦੀ ਏ ਤੇ ਲੰਗਰ ਉੱਥੋਂ ਜਾਂਦੇ ਨੇ ਹਰਿਮੰਦਰ ਸਾਹਿਬ ਤੋਂ, ਫੰਡ ਤੁਹਾਡੇ ਘਰਾਂ 'ਚ ਉੱਥੋਂ ਜਾਂਦਾ, ਤੇ ਮੱਥੇ ਤੁਸੀਂ ਡੇਰਿਆਂ ਤੇ ਟੇਕਦੇ ਫਿਰਦੇ ਜੇ। ਲੱਖ ਦੀ ਲਾਹਨਤ ਤੁਹਾਡੇ ਰੋਵੋ ਤੁਸੀਂ ਲੀਡਰ ਬਣਨ ਨੂੰ। ਚੰਗੇ ਕੰਮ ਕਰੀਏ। ਮੈਂ ਨਾ ਮੇਰਾ ਭਰਾ ਸਰਪੰਚ ਇੱਕ ਵਾਰੀ ਬਣਿਆ ਸੀ ਤੇ ਛੇ ਵਾਰਾਂ ਸਰਪੰਚ ਬਣਿਆ ਸੰਮਤੀ ਨਾਲ, ਛੇ ਵਾਰਾਂ ਸੰਮਤੀ ਨਾਲ, ਘਰ ਬੈਠੇ, ਕਿਸੇ ਨਾਲ ਮਾੜਾ ਨਹੀਂ ਕੀਤਾ, ਕਿਸੇ ਨਾਲ ਧੱਕਾ ਨਹੀਂ ਕੀਤਾ, ਛੇ ਵਾਰਾਂ ਸਰਪੰਚ ਬਣੇ ਆ ਸੰਮਤੀ ਨਾਲ ਹੀ। ਤੇ ਨਾਲੇ ਘਰ ਬੈਠਿਆਂ ਘਰ ਬੈਠਿਆਂ ਘਰ ਬੈਠਿਆਂ ਅਗਲੇ ਹਾਰ ਪਾਉਂਦੇ ਸੀ ਜੇ ਚੰਗੇ ਕੰਮ ਕੀਤੇ ਸੀ ਤਾਂ। ਜੇ ਮਾੜੇ ਕੰਮ ਕੀਤੇ ਹੋਏ ਤੇ ਕਿਸੇ ਨੇ ਕਿਸੇ ਨਹੀਂ ਸੀ ਲਾਗੇ ਲੱਗਣਾ ਉਹਨੇ। ਮੈਂ ਇੱਕ ਵਾਰ ਇਹਨੂੰ ਵੇਖ ਲਿਆ, ਤੇ ਉਹ ਕੰਮ ਹੈ ਤੁਹਾਡੇ ਲੀਡਰਾਂ ਦੇ। ਜੇ ਤੁਸੀਂ ਭਾਈ ਚੰਗੇ ਕੰਮ ਕਰੋ ਤੇ ਤੁਹਾਨੂੰ ਆ ਡੇਰਿਆਂ ਤੇ ਜਾਣ ਦੀ ਲੋੜ ਨਹੀਂ। ਤੁਸੀਂ ਕੀ ਸੁਖਬੀਰ ਅਲੱਗ ਬੈਠਾ ਹੈ, ਬੀਬਾ ਸਿਮਰਨ ਕੌਰ ਬਾਦਲ ਇਹ ਅਲੱਗ ਡੇਰਿਆਂ ਤੇ ਬੈਠੀ ਹੈ। ਜਿਹੜਾ ਵੱਡਾ ਬਾਦਲ ਸਾਹਿਬ ਸੀ ਉਹ ਵੇਖੋ ਸਰਸੇ ਵਾਲਾ ਸਾਧ ਇੱਕ ਟਰੱਕ ਡਰਾਈਵਰ ਸੀ ਤੇ ਉਹਦੇ ਜਾ ਕੇ ਪੈਰੀਂ ਹੱਥ ਲਾਉਂਦਾ ਪਿਆ, ਇੱਕ ਉਹਦੇ ਜਾ ਕੇ ਪੈਰੀਂ ਹੱਥ ਲਾਉਂਦਾ ਪਿਆ, ਮੁੱਖ ਮੰਤਰੀ ਹੋ ਗਏ। ਤੇ ਫਿਰ ਉਹ ਜਿੰਨੀ ਪੰਜ ਜਾਂ ਦੋ ਜਾਂ ਚਾਰ ਲੱਖ ਵੋਟ ਸੀ ਤੁਹਾਨੂੰ ਪੈ ਗਈ ਸੀ? ਕਦੇ ਵੀ ਨਹੀਂ ਪੈਣੀ ਵੋਟ। ਇਹ ਤੁਹਾਨੂੰ ਸਭ ਵਹਿਮ ਨੇ ਵੀ ਜੇ ਤੁਸੀਂ ਸੋਚੋ ਨਾ ਵੀ ਸਾਨੂੰ ਲੋਕ ਐਡੇ ਪਾਗਲ ਨਹੀਂ ਹੈਗੇ। ਆ ਤੁਹਾਨੂੰ ਲੋਕਾਂ ਨੇ ਹੁਣ ਥੋੜਾ ਜਿਹਾ ਚਲੋ ਆ ਤੁਸੀਂ ਲੋਕਾਂ ਨੂੰ ਬੇਵਕੂਫ ਫਿਰ ਬਣ ਫਿਰ ਬਣਾ ਕੇ ਜੇ ਪੰਜਾਬ ਬਚਾਓ ਯਾਤਰਾ ਕੱਢ ਕੇ ਤੇ ਪਿੰਡਾਂ 'ਚ ਵੰਡਣ ਜੋਗੇ ਹੋ ਗਏ। ਜੇ ਤੁਹਾਨੂੰ ਪਿੰਡਾਂ 'ਚ ਨਹੀਂ ਲੋਕਾਂ ਨੇ ਵੰਡ ਦੇਣਾ ਜਿਹੜਾ ਤੁਸੀਂ ਪੰਜਾਬ ਦਾ ਹਾਲਾਤ ਕੀਤਾ, ਤੇ ਗਾਂਹ ਸੁਧਰ ਜੋ। ਜਿਹੜੇ ਬੰਦੇ ਅਕਾਲੀ ਪਾਰਟੀ ਪਹਿਲੋਂ ਲੈ ਕੇ ਤੁਰੇ ਹੁੰਦੇ ਨਾ, ਲੋਕ ਉਹਨਾਂ ਨੂੰ ਮੂੰਹ ਤੇ ਜਦੋਂ ਗੱਲਾਂ ਕਰਦੇ ਨਾ ਤੇ ਉਹ ਗੱਲਾਂ ਝੱਲਣੀਆਂ। ਤੁਸੀਂ ਤਾਂ ਢੀਠ ਜੇ, ਤੁਹਾਨੂੰ ਤਾਂ ਨਾ ਕਮੈਂਟ ਦੀ ਨਾ ਕਿਸੇ ਚੀਜ਼ ਦੀ। ਤੇ ਜਿਹੜਾ ਬੰਦਾ ਅਕਾਲੀ ਹੁੰਦਾ ਜਾਂ ਜਿਹੜਾ ਬੰਦਾ ਪਾਰਟੀ ਨਾਲ ਹੁੰਦਾ ਉਹਨਾਂ ਨੂੰ ਉਹ ਚੀਜ਼ ਦੀ ਸ਼ਰਮ ਆਉਂਦੀ ਅਗਲਾ ਦਾ, ਦੇਖੋ ਯਾਰ ਤੁਹਾਡੀ ਪਾਰਟੀ ਵਾਲੇ ਕੀ ਕਰਦੇ ਪਏ। ਪਰ ਹੁਣ ਬਠਿੰਡੇ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਵੀ ਇਹ ਬੀਬਾ ਸਾਧਾਂ ਦੇ ਡੇਰਿਆਂ ਦੇ ਮੱਥੇ ਟੇਕਦੀ ਏ ਜਾ ਕੇ, ਤੇ ਬਠਿੰਡੇ ਵਾਲੇ ਬੜੇ ਅਣਖੀ ਨੇ ਤੇ ਉਹ ਲੋੜ ਹੀ ਨਹੀਂ ਜਾਣ ਦੀ, ਕਿਉਂਕਿ ਉਹਨਾਂ ਨੇ ਉਹ ਜਿਤਾ ਦੇਣੀ, ਡੇਰੇ ਵਾਲੇ ਜਿਤਾ ਦੇਣੀ, ਉੱਥੋਂ ਵਾਲੇ ਨੇ ਜਿਤਾ ਦੇਣਾ ਇਹਨੂੰ। ਬਾਬੇ ਦੇ ਬਾਬੇ ਦੀਆਂ ਵੋਟਾਂ ਪੈ ਜਾਣੀਆਂ ਨੇ ਜਿਹੜੇ ਸਾਧ ਦੇ ਜਾ ਕੇ ਤੇ ਉੱਥੇ ਬੀਬਾ ਪ੍ਰਸ਼ਾਦ ਪੀ ਲੈਂਦੀ। ਇੱਕ ਤਾਂ ਇਹ ਸੁਖਬੀਰ ਟਿੱਕਾ ਪਿਆ ਲਾਉਂਦਾ, ਹੱਦ ਹੋ ਗਈ ਯਾਰ ਇਹਨਾਂ ਦੀ। ਇਹ ਚੀਜ਼ ਹੀ ਇਹਨਾਂ ਨੂੰ ਲੈ ਗਈ। ਇਹਨਾਂ ਨੇ ਪਤਾ ਕੀ, ਇਹ ਸਿੱਖ ਜ਼ਰੂਰ ਆਂਹਦੇ ਨੇ ਅਸੀਂ, ਬਾਦਲ ਟੱਬਰਾਂ ਦੇ ਨਹੀਂ ਸਿੱਖ, ਪਰ ਇਹ ਸਿੱਖ ਨਹੀਂ ਹੈਗੇ, ਇਹ ਸਿੱਖ ਨਹੀਂ ਹੈਗੇ, ਇਹ ਸਿੱਖਾਂ ਦੇ ਸਭ ਤੋਂ ਵੱਡੇ ਦੁਸ਼ਮਣ ਆਏ। ਇਹਨਾਂ ਨੇ ਪੱਗਾਂ ਜ਼ਰੂਰ ਬੱਧੀਆਂ ਨੇ, ਦਾੜ੍ਹੀਆਂ ਜ਼ਰੂਰ ਰੱਖੀਆਂ ਨੇ, ਪਰ ਇਹ ਸਭ ਤੋਂ ਵੱਡੇ ਦੁਸ਼ਮਣ ਆ। ਤੁਸੀਂ ਜਿੱਥੇ ਮਰਜ਼ੀ ਤਜਰਬਾ ਕਰ ਲਿਆ ਜੇ, ਇਹ ਦੋ ਪਰਸੈਂਟ ਵਾਲਿਆਂ ਦੇ ਵੱਡੇ ਦੁਸ਼ਮਣ ਆ ਇਹ। ਇਹ ਤੁਸੀਂ ਇਹਨਾਂ ਦਾ ਗੁਣ ਤੇ ਔਗਣ ਕੱਢ ਕੇ ਵੇਖ ਲਓ, ਤੇ ਇਹਨਾਂ ਨੂੰ ਖੁਦ ਨੂੰ ਪਤਾ ਵੀ ਜਿਹੜੇ ਦੋ ਪਰਸੈਂਟ ਵਾਲੇ ਨੇ ਇਹ ਬਹੁਤ ਕੁਝ ਕਰ ਜਾਂਦੇ ਨੇ। ਜਿੰਦੇ ਇਹ ਦੋ ਪਰਸੈਂਟ ਵਾਲੇ ਜਿਹਦੇ ਪੁੱਤਰ ਨੇ ਨਾ, ਉਹਦੀ ਤਾਕਤ ਪਤਾ ਨਹੀਂ ਕਿੰਨੀ ਕੁ, ਪਰ ਬੱਧੀਆਂ ਇਹਨਾਂ ਨੇ ਪੱਗਾਂ ਨੇ ਰੱਖੀਆਂ ਇਹਨਾਂ ਨੇ ਦਾੜ੍ਹੀਆਂ ਨੇ, ਪਰ ਅੰਦਰ ਇਹਨਾਂ ਦੇ ਕੋਹੜ ਏ, ਅੰਦਰ ਇਹ ਸਾਡੇ ਦੁਸ਼ਮਣ ਨੇ, ਅੰਦਰ ਇਹ ਸਾਡੇ ਗੁਰਦੁਆਰਿਆਂ ਦੇ ਵੀ ਦੁਸ਼ਮਣ ਨੇ। ਇਹ ਮੱਥੇ ਜ਼ਰੂਰ ਟੇਕਦੇ ਨੇ, ਹਰਿਮੰਦਰ ਸਾਹਿਬ ਵੀ ਜਿਹੜਾ ਜਾ ਕੇ ਮੱਥਾ ਟੇਕਦੇ ਨੇ, ਉੱਥੇ ਜਾਂਦੇ ਨੇ, ਉੱਥੋਂ ਇਹ ਪੈਸਾ ਖਾਂਦੇ ਨੇ, ਉੱਥੋਂ ਇਹਨਾਂ ਨੂੰ ਗੋਲਕਾਂ 'ਚ ਰੁਪਈਏ ਵੱਜਦੇ ਨੇ, ਇਹ ਤਾਂ ਜਾਂਦੇ ਨੇ। ਅੱਜ ਉੱਥੇ ਬੰਦ ਕਰ ਦਿਓ ਗੋਲਕਾਂ 'ਚ ਪੈਸੇ ਤੇ ਜਾ ਇੱਕ ਦਿਨ ਹੀ ਵੜ ਜਾਣ ਤੇ ਕਹਿ ਦੇ ਜੀ ਉੱਥੇ।
ਉੱਥੇ ਇੱਕ ਦਿਨ ਵੀ ਚਲੇ ਜਾਂਦੇ, ਕਹਿ ਦਿਆ ਜੀ ਉੱਥੋਂ ਜਿੰਨਾ ਪੈਸਾ ਸਾਰਾ ਇਹਨਾਂ ਕਿਉਂ ਨਹੀਂ ਗਾ। ਤੁਸੀਂ ਇਹ ਤੇ ਦੁਸ਼ਮਣ ਨਾ ਹੁੰਦੇ, ਬੰਦੀ ਸਿੰਘ ਸੀ। ਅੱਜ ਭਗਵੰਤ ਮਾਨ ਦੀ ਸਰਕਾਰ ਆਈ ਤੇ ਬੰਦੀ ਸਿੰਘਾਂ ਦਾ ਇਹਨਾਂ ਨੇ ਮੁੱਦਾ ਚਲਾ ਲਿਆ। ਬੰਦੀ ਸਿੰਘ ਜਿੱਦਣ ਭਗਵੰਤ ਮਾਨ ਦੀ ਸੈਂਟਰ 'ਚ ਸਰਕਾਰ ਨਹੀਂ ਹੈਗੀ, ਅਕਾਲੀਆਂ ਦੀ ਜਿੱਦਣ ਸੈਂਟਰ ਸਰਕਾਰ ਦੇ ਸੀ ਪੰਜਾਬ ਦੇ ਵਿੱਚ ਅਕਾਲੀਆਂ ਦੀ ਸਰਕਾਰ, ਉੱਤੇ ਸੈਂਟਰ ਸਰਕਾਰ, ਉਦੋਂ ਤਾਂ ਇਹਨਾਂ ਨੂੰ ਬੰਦੀ ਸਿੰਘ ਦਿਸੇ ਨਹੀਂ ਵੀ ਉਹਨਾਂ ਦੀ ਜਾਨ ਛਡਾਈਏ, ਉਹਨਾਂ ਨੂੰ ਬਾਹਰ ਕਢਾਈਏ, ਉਹ ਤਾਂ ਦਿਸੇ ਨਹੀਂ। ਤੇ ਅੱਜ ਕੀ ਸੀ? ਅੱਜ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ, ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ, ਝਾੜੂ ਦੇ ਬਰਖਲਾਫ ਬੋਲਣ ਵਾਸਤੇ ਲੋਕਾਂ ਨੂੰ ਆਖਦੇ ਸੀ ਵੀ ਇਹਨਾਂ ਨੂੰ ਬੰਦੀ ਸਿੰਘ ਛਡਾਓ, ਉਹਨਾਂ ਨੂੰ ਬਾਹਰ ਕੱਢੋ ਜੇਲ੍ਹਾਂ ਚੋਂ। ਵੇਖੋ ਵਾਕਿਆ ਗਿੜਕਣ ਵਾਂਗੂ ਰੰਗ ਬਹੁਤ ਛੇਤੀ ਬਦਲਦੇ ਨੇ ਲੀਡਰ ਜਿਹੜੇ ਨੇ, ਪੰਜ ਮਿੰਟ ਲਾਉਂਦੇ ਰੰਗ ਬਦਲਣ। ਜਦੋਂ ਇਹਨਾਂ ਦੀ ਆਪਦੀ ਆਪਦੀ ਕਮਾਨ ਹੁੰਦੀ, ਆਪਦੀ ਜ਼ਰੂਰਤ ਹੁੰਦੀ, ਉਦੋਂ ਇਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ। ਤੇ ਜਦੋਂ ਇੱਕ ਜਦੋਂ ਜਦੋਂ ਦੂਜੇ ਦੀ ਸਰਕਾਰ ਆ ਜਾਏਗੀ ਫੇਰ ਇਹ ਬੜੇ ਜ਼ਿਆਦੇ। ਅੱਜ ਮੈਂ ਕੁਲਬੀਰ ਜੀਰੇ ਦੀ ਮੈਂ ਇੱਕ ਸੁਣਦਾ ਪਿਆ ਸੀ ਪਿੱਛੇ ਜਿਹਾ, ਇਹ ਵੀ ਬੜਾ, ਤੇ ਮੈਂ ਨਿਸਾਬ ਜਿਹੜਾ ਆਂਹਦੇ ਸੀ ਇੰਨੇ ਚਿਰ ਝਾੜੂਆਂ ਦਾ ਹੀ ਦੇ ਦਿਆਂਗੀ, ਤੇ ਮੈਂ ਇਹਨੂੰ ਕੁਲਬੀਰ ਜੀਰੇ ਨੂੰ ਵੀ ਦੇਣਾ ਪ੍ਰਸ਼ਾਦ ਵੀ ਜਦੋਂ ਤੁਹਾਡੀ ਆਪਦੀ ਸਰਕਾਰ ਸੀ, ਜਦੋਂ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਖਾ ਗਏ ਤੇ ਵੱਡੇ ਵੱਡੇ ਜਕਾਰੇ ਛੱਡਦੇ ਸੀ, ਵੱਡੇ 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 ਜਕਾਰੇ ਛੱਡਦੇ ਸੀ, ਤੇ ਕੁੜਕ ਮਾਰ ਤੁਹਾਨੂੰ ਸਾਰਿਆਂ ਨੂੰ ਪਈ ਹੈ, ਇਕੱਲੇ ਕੈਪਟਨ ਨੂੰ ਮਾਰ ਨਹੀਂ ਪਈ, ਅਜੇ ਗਾਂਹ ਵੀ ਤੁਹਾਨੂੰ ਮਾਰ ਪਏਗੀ। ਤੇ ਉਦੋਂ ਤਾਂ ਉਹ ਤੁਹਾਡੇ ਤੋਂ ਤਾਂ ਇਨਸਾਫ ਦਵਾਇਆ ਨਹੀਂ ਗਿਆ, ਤੁਸੀਂ ਤਾਂ ਇਨਸਾਫ ਦਵਾ ਨਹੀਂ ਸਕੇ, ਤੇ ਅੱਜ ਝਾੜੂ ਨੂੰ ਆਂਹਦੇ ਪਏ ਇਨਸਾਫ ਦਵਾਓ। ਚਲੋ ਝਾੜੂ ਨੇ ਵਾਅਦਾ ਕੀਤਾ ਸੀ, ਪਰ ਸਰਕਾਰਾਂ ਦੇ ਕੋਲੇ ਮੁੱਦੇ ਹੁੰਦੇ ਨੇ, ਇਹ ਮੁੱਦੇ ਬਣਾ ਕੇ ਆ ਜਾਂਦੇ ਨੇ, ਕੋਈ ਨਾ ਕੋਈ ਮੁੱਦਾ ਬਣਾ ਕੇ ਆ ਜਾਣਗੇ ਵੀ ਇਸ ਮੁੱਦੇ ਤੇ ਲੋਕ ਸਾਨੂੰ ਵੋਟਾਂ ਪਾ ਦੇਣਗੇ, ਵੀ ਪਾਗਲ ਲੋਕ ਬਣ ਕੇ ਉਸ ਮੁੱਦੇ ਤੇ ਵੋਟਾਂ ਪਾ ਦਿੰਦੇ ਨੇ, ਮੁੜ ਕੇ ਤੂੰ ਕੌਣ ਤੇ ਮੈਂ ਕੌਣ। ਕਿਆ ਵੇਖ ਲਓ ਇਹਨਾਂ ਦੇ ਲੱਛਣ। ਤੇ ਇਹ ਗਾਂਹ ਵੀ ਜੇ ਸੁਧਰ ਜਾਣਗੇ ਚੰਗੇ ਰਹਿਣਗੇ, ਨਹੀਂ ਤੇ ਫੱਟੀ ਇਹਨਾਂ ਦੀ ਗਾਂਹ। ਬਾਕੀ ਇੱਕ ਹੋਰ ਏ, ਜਿਹੜੀਆਂ ਪਾਰਟੀਆਂ ਨੇ, ਇਹਨਾਂ ਨੇ ਪਾਰਟੀਆਂ ਪਤਾ ਨਹੀਂ ਆਪਦੀ ਪਿਓ ਦੀ ਜੱਦੀ ਜ਼ਮੀਨ ਜਾਇਦਾਦ ਬਣਾ ਰੱਖੀ। ਮੈਂ ਤਾਂ ਹੈਰਾਨ ਆ। ਜੇ ਕੇਜਰੀਵਾਲ ਏ ਤੇ ਉਹਦੀ ਘਰ ਦੀਆਂ ਦੀ, ਜੇ ਕੇਜਰੀਵਾਲ ਅੰਦਰ ਏ ਤੇ ਉਹਦੀ ਮੁੱਖ ਮੰਤਰੀ ਮੈਂ ਬਣਾਂਗੀ, ਨਾ ਉਹ ਪ੍ਰਧਾਨ, ਨਾ ਉਹ ਜਿੱਤੀ, ਨਾ ਉਹ ਕੁਛ। ਤੇ ਜੇ ਹੁਣ ਇਹ ਨੇ ਅਕਾਲੀ ਤੇ ਇਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਸੁਖਬੀਰ ਬਾਦਲ, ਤੇ ਮੁੱਖ ਮੰਤਰੀ ਬਣਨ ਦੇ ਵੀ ਸੁਖਨੇ ਆਪ ਲੈਂਦਾ ਪਿਆ। ਸੁਣ ਲਓ ਧਿਆਨ ਨਾਲ ਮੇਰੀ, ਜੇ ਪਹਿਲੀ ਗੱਲ ਤਾਂ ਕੰਮ ਬਣਦਾ ਨਹੀਂ, ਜੇ ਬਾਈ ਚਾਂਸ ਬਣ ਗਿਆ ਸੁਖਬੀਰ ਬਾਦਲ ਬਣੇਗਾ ਮੁੱਖ ਮੰਤਰੀ ਤੇ ਮਜੀਠੀਏ ਨੂੰ ਉਪ ਬਣਾਉਣਗੇ, ਤੇ ਜਿਹੜੇ ਆ ਤੁਸੀਂ ਦੂਜੇ ਨਾਲ ਤੁਰੇ ਫਿਰਨੇ ਆ, ਪੁਰਾਣੇ ਸੁਖਬੀਰ ਦੇ ਜੰਮਣ ਤੋਂ ਪਹਿਲੇ ਦੇ ਤੁਰੇ ਫਿਰਨੇ ਆ, ਤੁਹਾਨੂੰ ਇੱਥੇ ਕੀ ਰੱਖਣਗੇ? ਐਮਪੀ ਬਣਾਤਾ, ਐਮਐਲਏ ਬਣਾਤਾ, ਮੰਤਰੀ ਬਣਾਤਾ, ਬਸ ਇੱਥੇ ਰੱਖਣਗੇ, ਤੁਹਾਨੂੰ ਉਤਲੀਆਂ ਸੀਟਾਂ ਤੇ ਨਹੀਂ ਜਾਣ ਦਿੰਦੇ। ਕਿਉਂਕਿ ਇਹ ਤਾਂ ਕੰਪਨੀ, ਇਹਨਾਂ ਨੇ ਤਾਂ ਕੰਪਨੀ ਬਣਾਈ ਵੀ ਸਾਡੇ ਘਰ ਦੀ ਕੰਪਨੀ ਹੈ, ਵੀ ਜਿਹੜੇ ਮਰਜ਼ੀ ਸਾਧ ਦੇ ਜਾ ਕੇ ਡੇਰੇ ਦੇ ਮੱਥਾ ਟੇਕ ਕੇ। ਪਰ ਗਲਤੀ ਸਾਡੇ ਲੋਕਾਂ ਦੀ, ਸਾਡੇ ਲੋਕ ਗਲਤ ਨੇ ਬਸ। ਜਿੱਥੇ ਅਸਲ ਗੱਲ ਹੈ, ਜਿੱਥੇ ਮੇਨ ਗੱਲ ਪੈਂਦੀ ਆ ਕੇ, ਜਵਾਕ ਲੋਕਾਂ ਦੇ ਸਾਰੇ ਮਰ ਜਾਣ ਕੋਈ ਟੈਨਸ਼ਨ ਨਹੀਂ, ਪਰ ਇਹ ਜਿਹੜੇ ਨਾਰਾ ਨਾ ਮਰੇ ਇਹਨਾਂ ਦਾ।
ਨਾਰਾ ਨਾ ਮਰੇ ਇਹਨਾਂ ਦਾ। ਜਵਾਕ ਦੁਨੀਆ ਦੇ ਚਿੱਟੇ ਨਾਲ ਮਰਦੇ ਮਰ ਜਾਣ, ਬੇਨੌਕਰੀ ਤੋਂ ਬੇਰੁਜ਼ਗਾਰ ਹੋ ਕੇ ਮਰਦੇ ਮਰ ਜਾਣ, ਕੋਈ ਟੈਨਸ਼ਨ ਨਹੀਂ ਲੋਕਾਂ ਨੂੰ ਵੀ ਇਹ ਇਹ ਮੇਰੀ ਪਾਰਟੀ, ਦੂਜਾ ਦਾ ਮੇਰੀ ਪਾਰਟੀ। ਉਹ ਕਿਹੜੀ ਪਾਰਟੀ? ਜਦੋਂ ਤੁਹਾਨੂੰ ਕੋਈ ਮੁਸੀਬਤ ਪੈਂਦੀ, ਜਦੋਂ ਕੋਈ ਤੁਹਾਨੂੰ ਕੋਈ ਚੱਕਰ ਚੱਲਦਾ, ਕੋਈ ਪਾਰਟੀ ਵਾਲਾ ਦਿੰਦਾ ਜੇ ਪੈਸੇ? ਇੱਕ ਫੋਨ ਹੀ ਕਰਦੇ ਨੇ, ਫੋਨ ਹੀ ਕਰਦੇ ਨੇ, ਪੈਸੇ ਤਾਂ ਤੁਸੀਂ ਦੇ ਕੇ ਦੱਸੋ ਮੈਨੂੰ। ਕੋਈ ਬੰਦਾ ਕਹਿ ਦੇਵੇ ਵੀ ਕੋਈ ਬਗੈਰ ਪੈਸੇ ਤੋਂ ਕੰਮ ਹੋਇਆ ਤੇ ਦੱਸ ਦਿਓ। ਤੇ ਪੰਜਾਬ ਦੇ ਵਿੱਚ ਤਾਂ ਕੰਮ ਹੀ ਸੌਖਾ, ਪੈਸੇ ਫੜਾਓ ਪੁਲਿਸ ਨੂੰ ਤੇ ਕੰਮ ਕਰਾਓ, ਗੱਲ ਖਤਮ। ਜੇ ਫੋਨ ਕਰਾਓਗੇ ਤਾਂ ਕਾਨੂੰਨ ਆ ਜਾਏਗਾ, ਪੈਸੇ ਦਿਓਗੇ ਤੇ ਕੋਈ ਕਾਨੂੰਨ ਨਹੀਂ। ਤੇ ਇੱਕ ਇੰਨੀ ਤੇ ਜਿਹੜਾ ਭਲਾ ਮਾਨਸ ਬੰਦਾ ਜਿਹਨੇ ਵਾਹੀ ਕਰਨੀ, ਕਮਾਈ ਕਰਨੀ, ਉਹ ਇਹਨਾਂ ਚੀਜ਼ਾਂ ਦੇ ਮਗਰ ਨਹੀਂ ਲੱਗਦਾ, ਉਹ ਆਪਦਾ ਮੌਜ ਮਸਤੀ ਆਪਦਾ ਓਨਾ ਹੀ ਕਰਦਾ। ਤੇ ਅਸੀਂ ਤਾਂ ਇਹ ਗੱਲ ਆਨੇ ਵੀ ਆਹ ਵੇਖ ਲਓ ਇਹਨਾਂ ਦੀਆਂ ਕਰਤੂਤਾਂ ਵੇਖ ਲਓ, ਡੇਰਿਆਂ ਦੇ ਇਹਨਾਂ ਨੂੰ ਇਹ ਚੀਜ਼ਾਂ ਹੀ ਲੈ ਕੇ ਬਹਿ ਗਈਆਂ ਨੇ।